ਵੀਡੀਓ ਵਾਇਰਲ ਹੋਈ ਸੀ ਕਿ ਸ਼ਨੀ ਦੇਵ ਮੰਦਿਰ ਦੇ ਵਿੱਚ ਕਾਫੀ ਪਾਣੀ ਆ ਚੁੱਕਾ ਹੋਇਆ ਹੈ।
ਗੌਰਮੈਂਟ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਕਿ ਜਾਂ ਤਾਂ ਉਹਨਾਂ ਦਾ ਪੇਜ ਬੰਦ ਕਰਾਇਆ ਜਾਏ ਕਿ ਜਿਹਦੇ ਨਾਲ ਬੰਦਾ ਡਰ ਦੀ ਵਜ੍ਹਾ ਨਾਲ ਫੇਕ ਨਿਊਜ਼ ਨਾ ਪਾਏ, ਕਿਉਂਕਿ ਇੱਦਾਂ ਫੇਕ ਨਿਊਜ਼ ਪਾਏ ਤੇ ਪਬਲਿਕ ਬਹੁਤ ਡਰ ਜਾਂਦੀ ਹੈ।
ਜੀ ਜੀ ਜੀ
ਪਾਣੀ ਬਸ ਟਿਊਜ਼ਡੇ ਨੂੰ ਆਇਆ ਸੀਗਾ ਰਾਤ ਨੂੰ ਅਤੇ ਬੁੱਧਵਾਰ ਰਿਹਾ, ਵੀਰਵਾਰ ਨੂੰ ਉਤਰਨਾ ਸ਼ੁਰੂ ਹੋ ਗਿਆ।
ਜੀ
ਤੁਸੀਂ ਦੇਖ ਰਹੇ ਹੋ ਮੰਦਰ 'ਚ ਕੋਈ ਕਹਿ ਨਹੀਂ ਸਕਦਾ ਵੀ ਇੱਥੇ ਪਾਣੀ ਆਇਆ ਸੀਗਾ ਅਤੇ ਪੂਰਾ ਮੰਦਰ ਸਾਫ਼ ਹੈ ਜੀ।
ਜੀ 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 ਬਿਲਕੁਲ ਜੀ।
ਸ਼ਰਧਾਲੂ ਸ਼ਨੀਵਾਰ ਆ ਕੇ ਮੱਥਾ ਟੇਕ ਸਕਦੇ।
ਜੈ ਸ਼ਨੀਦੇਵ, ਜੈ ਸ਼ਨੀਦੇਵ, ਜੈ ਸ਼ਨੀਦੇਵ ਮਹਾਰਾਜ ਕੀ ਜੈ। ਸੋ ਤਸਵੀਰਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਅਮੇਜ਼ਿੰਗ ਟੀਵੀ ਦੇ ਉੱਤੇ। ਇਸ ਟਾਈਮ ਅਸੀਂ ਸ਼ਨੀਦੇਵ ਮੰਦਿਰ ਪਹੁੰਚੇ ਹਾਂ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਸ਼ਨੀਦੇਵ ਮੰਦਿਰ ਦੇ ਵਿੱਚ ਕਾਫੀ ਪਾਣੀ ਆ ਚੁੱਕਾ ਹੋਇਆ ਤੇ ਗੱਲਬਾਤ ਕਰਦੇ ਹਾਂ ਆਪਾਂ ਅਮੇਜ਼ਿੰਗ ਟੀਵੀ ਦੇ ਉੱਤੇ ਜਿਹੜੇ ਇੱਥੇ ਦੇ ਆਪਣੇ ਵੀਰ ਜੀ ਹੈਗੇ ਨੇ ਤੇ ਆਪਾਂ ਉਹਨਾਂ ਨੂੰ ਪੂਰੀ ਜਾਣਕਾਰੀ ਲੈਂਦੇ ਹੈਗੇ ਆ ਤੇ ਪਿਛਲੇ ਸਮੇਂ ਦੇ ਉੱਤੇ ਕਾਫੀ ਕਿੰਨਾ ਕਿੰਨਾ ਪਾਣੀ ਆਇਆ ਸੀ ਤੇ ਹੁਣ ਪਾਣੀ ਦਾ ਕਿੱਦਾਂ ਦਾ ਸਾਧਨ ਹੈਗਾ ਤੇ ਗੱਲਬਾਤ ਕਰਦੇ ਸਾਡੇ ਵੀਰ ਜੀ ਮੈਂ ਪਹੁੰਚੇ। ਜੈ ਸ਼ਨੀਦੇਵ।
ਜੈ ਸ਼ਨੀਦੇਵ ਜੀ, ਕੀ ਹਾਲ ਚਾਲ ਹੈ?
ਕਿਵੇਂ ਦੇਖਦੇ ਹੋ ਕਿ ਪਿਛਲੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ ਕਿ ਸ਼ਨੀਦੇਵ ਮੰਦਿਰ ਦੇ ਵਿੱਚ ਕਾਫੀ ਪਾਣੀ ਆ ਚੁੱਕਾ ਹੋਇਆ ਵਾ ਤੇ ਲੋਕ ਬੜੇ ਪਰੇਸ਼ਾਨ ਹੋ ਗਏ ਸੀ, ਕਿਉਂਕਿ ਇੱਕ ਨਾ ਦਿਲ 'ਚ ਆਸਥਾ ਹੁੰਦੀ ਹੈ ਕਿ ਸ਼ਨੀਵਾਰ ਨੂੰ ਅਸੀਂ ਸ਼ਨੀਦੇਵ ਮੰਦਿਰ ਜਾਣਾ ਹੈਗਾ, ਉਹ ਲੋਕਾਂ ਦੀ ਬੜੀ ਆਸਥਾ ਹੁੰਦੀ ਹੈ, ਤੇ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਐਕਚੁਅਲੀ ਜੀ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼ਨੀਦੇਵ।
ਜੀ
ਦੂਜੀ ਗੱਲ ਇਹ ਹੈ ਕਿ ਜਿਹੜੇ ਬੰਦੇ ਫੇਕ ਨਿਊਜ਼ ਪਾ ਰਹੇ ਨੇ ਉਹਨਾਂ ਨੂੰ ਕੋਈ ਗੌਰਮੈਂਟ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਕਿ ਜਾਂ ਤਾਂ ਉਹਨਾਂ ਦਾ ਪੇਜ ਬੰਦ ਕਰਾਇਆ ਜਾਏ ਕਿ ਜਿਹਦੇ ਨਾਲ ਬੰਦਾ ਡਰ ਦੀ ਵਜ੍ਹਾ ਨਾਲ ਫੇਕ ਨਿਊਜ਼ ਨਾ ਪਾਏ, ਕਿਉਂਕਿ ਇੱਦਾਂ ਫੇਕ ਨਿਊਜ਼ ਪਾਏ ਤੇ ਪਬਲਿਕ ਬਹੁਤ ਡਰ ਜਾਂਦੀ ਹੈ ਨਾ, ਅਤੇ ਉਹ ਗਲਤ ਹੈ, ਉਹ ਨਹੀਂ ਪਾਉਣੀ ਚਾਹੀਦੀ।
ਜੀ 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 ਜੀ
ਅਤੇ ਬਾਕੀ ਪਾਣੀ ਦੀ ਗੱਲ ਕਰੀਏ ਜੇ ਪਾਣੀ ਇਸ ਵਾਰ ਬੜੀ ਕਿਰਪਾ ਹੈ ਸ਼ਨੀ ਮਹਾਰਾਜ ਦੀ।
ਹੂੰ
ਸਿਰਫ ਆਹ ਤੁਸੀਂ ਦੇਖ ਰਹੇ ਹੋ ਜਿਹੜੀ ਪੌੜੀਆਂ, ਇਹ ਤਿੰਨ ਜਾਂ ਚਾਰ ਪੌੜੀਆਂ ਤੱਕ ਪਾਣੀ ਆਇਆ ਜੀ।
ਹੂੰ
ਅਤੇ ਉਹ ਪਾਣੀ ਬਸ ਟਿਊਜ਼ਡੇ ਨੂੰ ਆਇਆ ਸੀਗਾ ਰਾਤ ਨੂੰ ਅਤੇ ਬੁੱਧਵਾਰ ਰਿਹਾ, ਵੀਰਵਾਰ ਨੂੰ ਉਤਰਨਾ ਸ਼ੁਰੂ ਹੋ ਗਿਆ ਅਤੇ ਸ਼ੁੱਕਰਵਾਰ ਜਮਾਂ ਹੀ ਕਲੀਅਰ ਸੀਗਾ, ਸਫਾਈ ਸਫੂਈ ਅਸੀਂ ਕਰਤੀ ਸੀਗੀ।
ਜੀ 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 ਜੀ
ਅਤੇ ਬਟ ਸ਼ਨੀਵਾਰ ਫਿਰ ਵਾਪਸ ਰਿਟਰਨ ਆਇਆ ਕਰੀਬ ਇੱਕ ਫੁੱਟ, ਇੱਕ ਫੁੱਟ ਪਾਣੀ ਆਇਆ ਅਤੇ ਉਹ ਵੀ ਸੈਕਿੰਡ ਡੇਜ਼ ਨਿਕਲ ਗਿਆ।
ਅੱਛਾ ਜੀ ਜੀ
ਉਦੋਂ ਬਾਅਦ ਹੁਣ ਅਸੀਂ ਪੂਰੀ ਸਫਾਈ ਕਰਤੀ। ਤੁਸੀਂ ਦੇਖ ਰਹੇ ਹੋ ਮੰਦਰ 'ਚ ਕੋਈ ਕਹਿ ਨਹੀਂ ਸਕਦਾ ਵੀ ਇੱਥੇ ਪਾਣੀ ਆਇਆ ਸੀਗਾ ਅਤੇ ਪੂਰਾ ਮੰਦਰ ਸਾਫ਼ ਹੈ ਜੀ।
ਜੀ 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 ਬਿਲਕੁਲ ਜੀ ਜੀ ਜੀ।
ਸ਼ਰਧਾਲੂ ਸ਼ਨੀਵਾਰ ਆ ਕੇ ਮੱਥਾ ਟੇਕ ਸਕਦੇ।
ਤੇ ਵੀਰ ਜੀ, ਜਦੋਂ ਹੈ ਪਾਣੀ ਆਇਆ ਸੀ ਤੇ ਕਿੰਨੇ ਕਿੰਨੇ ਫੁੱਟ ਪਾਣੀ ਆ ਗਿਆ ਹੈਗਾ ਸੀ?
ਇਸ ਵਾਰ ਤਾਂ ਤਿੰਨ ਕੁ ਫੁੱਟ ਹੀ ਆਇਆ ਜੀ।
ਜੀ।
ਜਿਹੜਾ ਦੋ ਹਜ਼ਾਰ ਤੇਈ 'ਚ ਆਇਆ ਸੀਗਾ ਉਹ ਬਹੁਤ ਜ਼ਿਆਦਾ ਸੀਗਾ, ਉਹ ਕਰੀਬ ਸੀਗਾ ਮੰਨ ਲਓ ਤੁਸੀਂ ਅੱਠ ਅੱਠ ਫੁੱਟ, ਸੱਤ ਤੋਂ ਅੱਠ ਫੁੱਟ ਪਾਣੀ ਸੀਗਾ।
ਹੂੰ ਅੱਛਾ, ਹੂੰ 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 ਤੇ ਕਿਰਪਾ ਰਹੀ ਸ਼ਨੀਦੇਵ ਮਹਾਰਾਜ।
ਅਤੇ ਇਸ ਵਾਰ ਤਾਂ ਬੜੀ ਕਿਰਪਾ ਰਹੀ ਹੈ, ਤਿੰਨ ਕੁ ਫੁੱਟ ਹੀ ਆਇਆ। ਹਾਂਜੀ,
ਤੇ ਬਾਊ ਜੀ, ਇੱਕ ਗੱਲ ਹੋਰ ਤੁਹਾਨੂੰ ਪੁੱਛੂੰਗਾ, ਜਦੋਂ ਪਾਣੀ ਆਂਦਾ ਵਾ ਕਿਹੜੀ ਜਗ੍ਹਾ ਤੋਂ ਪਾਣੀ ਆਂਦਾ ਹੈ?
ਪਾਣੀ ਸਰ ਆਪਣੇ ਸਾਹਮਣੇ ਪਿੱਪਲ ਦੇਵਤਾ ਨੇ, ਕਿਉਂਕਿ ਬੈਕ ਸਾਈਡ 'ਤੇ ਜਿਹੜਾ ਕਿਨਾਰਾ ਨਾ ਸਤਲੁਜ ਦਾ, ਉੱਥੇ ਕਈ ਖੇਤ ਥੋੜ੍ਹੇ ਡਾਊਨ ਨੇ ਤਾਂ ਪਾ ਹਾਂਜੀ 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 ਆਹ ਆਪਣੇ ਪਿੱਪਲ ਦੇਵਤਾ ਨੇ ਜੀ।
ਜੀ ਜੀ ਜੀ। ਤੁਸੀਂ ਮੇਰੇ ਨਾਲ ਤੁਸੀਂ ਮੇਰੇ ਨਾਲ ਆ ਕੇ ਦਿਖਾ ਸਕਦੇ ਹੋ ਤੁਸੀਂ? ਜੀ ਜੀ
ਉਹ ਬੈਕ ਸਾਈਡ ਤੋਂ ਪਿੱਛੇ ਤੁਸੀਂ ਜਿਹੜਾ ਦੇਖ ਰਹੇ ਹੋ ਖੇਤ, ਅਤੇ ਉੱਥੋਂ ਪਾਣੀ ਨਿਕਲਦਾ ਜੀ, ਫਿਰ ਸਲੋ ਸਲੋ ਕਰਕੇ ਭਰਨਾ ਸ਼ੁਰੂ ਹੁੰਦਾ।
ਜੀ ਜੀ। ਯਾਨੀ ਇੱਧਰਲੀ ਸਾਈਡ ਤੋਂ ਸਾਰਾ ਆਂਦਾ।
ਹਾਂ, ਇੱਧਰ ਹੀ ਸਾਈਡ 'ਤੇ ਆ ਪਿੱਪਲ ਦੇਵ ਦਾ ਬੰਨੀ ਆਉਂਦਾ ਪਾਣੀ ਅਤੇ ਹੌਲੀ ਹੌਲੀ ਅੱਗੇ ਵਧੀ ਜਾਂਦਾ ਅਤੇ ਇੱਥੋਂ ਹੀ ਰਿਟਰਨ ਜਾਂਦਾ।
ਜੀ ਜੀ। ਅੱਛਾ, ਯਾਨੀ ਇਹੀ ਜਗ੍ਹਾ ਤੋਂ ਪਾਣੀ ਅੰਦਰ ਆਂਦਾ ਵਾ ਤੇ ਇਹੀ ਵਾਪਸ ਚਲੇ।
ਜਦ ਜਦ ਹਾਂਜੀ, ਇੱਥੋਂ ਹੀ ਆਉਂਦਾ, ਇੱਥੋਂ ਹੀ ਵਾਪਸ ਜਾਂਦਾ, ਕਿਉਂਕਿ ਜੇ ਸਤਲੁਜ ਡਾਊਨ ਹੋ ਜਾਂਦੀ ਹੈ ਤਾਂ ਬਹੁਤ ਸਪੀਡ ਨਾਲ ਪਾਣੀ ਬੈਕ ਰਿਵਰਸ ਜਾਂਦਾ।
ਜੀ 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 ਜੀ।
ਹਾਂਜੀ,
ਤੇ ਆਪਣਾ ਬਾਊ ਜੀ, ਜੇ ਆਪਣਾ ਲੋਕਾਂ ਦੇ ਵਿੱਚ ਬੜੀ ਆਪਣੀ ਇੱਥੇ ਜਗ੍ਹਾ ਦੇ ਬੜੀ ਸਾਸਥਾ ਹੈਗੀ ਹੈ ਇਹ ਜਗ੍ਹਾ ਦੇ ਉੱਤੇ, ਤੇ ਸ਼ਨੀ ਦੇ ਉੱਤੇ ਆਪਣਾ ਮੈਂ ਕਹਿੰਦਾ ਕਿ ਸ਼ਨੀ ਦੇ ਹਰੇਕ ਦੇ ਉੱਤੇ ਕਿਰਪਾ ਬਣਾਈ ਰੱਖਣ, ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਹੁਤ ਜ਼ਿਆਦਾ ਲੋਕਾਂ ਨੂੰ ਇਹੀ ਮੈਸੇਜ ਦਵਾਂਗਾ ਜੀ, ਜੋ ਸ਼ਨੀ ਭਗਤ ਹੈਗੇ ਨੇ ਉਹਨਾਂ ਲਈ ਦਰਬਾਰ ਖੁੱਲ੍ਹਾ ਚੌਵੀ ਘੰਟੇ ਅਤੇ ਪੂਰੀ ਸਫਾਈ ਹੋ ਚੁੱਕੀ ਹੈ।
ਹੂੰ ਹੂੰ
ਸ਼ਨੀਵਾਰ ਆ ਕੇ ਉਹ ਨਤਮਸਤਕ ਹੋ ਸਕਦੇ ਨੇ।
ਹੂੰ
ਅਤੇ ਬਾਕੀ ਇਹੀ ਹੈ ਕਿ ਸਾਰੇ ਮੀਡੀਆ ਨੂੰ ਇਹੀ ਰਿਕੁਐਸਟ ਹੈ ਕਿ ਯਾਰ ਫੇਕ ਨਿਊਜ਼ ਨਾ ਪਾਓ, ਜਿਹਦੇ ਨਾਲ ਲੋਕ ਡਰ ਜਾਂਦੇ ਨੇ।
ਜੀ
ਕਈਆਂ ਨੇ ਪਾਈ ਸੀਗੀ ਜੀ ਮੂਰਤੀ ਤੱਕ ਪਾਣੀ ਆ ਗਿਆ।
ਹਾਂ
ਮੂਰਤੀ ਤੱਕ ਤਾਂ ਜੀ ਸੱਤ ਫੁੱਟ ਆਇਆ ਉਦੋਂ ਨਹੀਂ ਪਹੁੰਚਿਆ ਸ਼ਨੀ ਮਹਾਰਾਜ ਤੱਕ ਪਾਣੀ, ਅਤੇ ਹੁਣ ਤਾਂ ਆਇਆ ਹੀ ਤਿੰਨ ਫੁੱਟ ਹੈ।
ਹਾਂਜੀ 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 ਜੀ ਜੀ ਬਿਲਕੁਲ ਜੀ
ਜੀ ਜੀ, ਤਾਂ ਉਹ ਇੱਦਾਂ ਦੀਆਂ ਨਹੀਂ ਦਿਖਾਉਣੀਆਂ ਚਾਹੀਦੀਆਂ ਨਿਊਜ਼ ਜੀ।
ਜੀ ਜੀ। ਤੇ ਸੋ ਆਪਾਂ ਵੀਰ ਜੀ ਨਾਲ ਆਪਾਂ ਗੱਲਬਾਤ ਕੀਤੀ ਹੈਗੀ ਹੈ, ਤੇ ਵੀਰ ਜੀ ਦਾ ਕਹਿਣਾ ਹੈਗਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀ ਸੱਤ ਫੁੱਟ, ਪਰ ਕਿਤੇ ਨਾ ਕਿਤੇ ਜਾ ਕੇ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਹੈਗਾ। ਤੇ ਵੀਰ ਜੀ ਦਾ ਇਹ ਵੀ ਕਹਿਣਾ ਹੈਗਾ ਵਾ ਕਿ ਜਦੋਂ ਪਾਣੀ ਇੱਥੇ ਆਇਆ ਵਾ, ਹੁਣ ਤਾਂ ਆਏ ਤਿੰਨ ਫੁੱਟ ਹੈਗਾ ਵਾ, ਤੇ ਲੋਕ ਜਿਹੜੇ ਫੇਕ ਨਿਊਜ਼ ਪਾਉਂਦੇ ਹੈਗੇ ਨੇ ਕਿ ਸ਼ਨੀ ਦੇਵ ਜੀ ਹੈ ਪਾਣੀ ਦੇ ਵਿੱਚ ਡੁੱਬ ਗਏ, ਪਰ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਹੈ। ਤੇ ਇੱਕ ਵੀਰ ਜੀ ਦਾ ਹੋਰ ਇੱਕ ਗੱਲ ਹੈਗਾ ਵੀ ਜਿਹੜਾ ਜਦੋਂ ਪਾਣੀ ਆਂਦਾ ਵੀ ਇਹੀ ਜਗ੍ਹਾ ਤੋਂ ਪਾਣੀ ਆਂਦਾ, ਕੈਮਰਾ ਪਰਸਨ ਵੀਰ ਜੀ ਨੂੰ ਕਹੂੰਗਾ ਕਿ ਇਹੀ ਜਗ੍ਹਾ ਤੋਂ ਪਾਣੀ ਆਂਦਾ ਹੈਗਾ ਵਾ ਤੇ ਇਹੀ ਜਗ੍ਹਾ ਤੋਂ ਪਾਣੀ ਵਾਪਸ ਚਲੇ ਵੀ ਜਾਂਦਾ। ਦੇਖੋ ਸ਼ਨੀਦੇਵ ਮਹਾਰਾਜ ਦੀ ਕਿੰਨੀ ਕਿਰਪਾ ਹੈਗੀ ਹੈ ਕਿ ਇਹ ਸ਼ਨੀਦੇਵ ਜਿਹੜੇ ਹੈਗੇ ਨੇ ਹਰੇਕ ਦੀ ਜਿਹੜੀ ਆਸਥਾ ਪੂਰੀ ਕਰਦੇ ਹੈਗੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਇਹਨਾਂ ਦਾ ਵੀਰ ਜੀ ਦਾ ਕਹਿਣਾ ਹੈਗਾ ਵਾ ਕਿ ਤੁਸੀਂ ਫੇਕ ਨਿਊਜ਼ ਨਾ ਪਾਵੋ ਤੇ ਤੁਸੀਂ ਸ਼ਨੀਵਾਰ ਤੁਸੀਂ ਇੱਥੇ ਆਓ, ਹੁੰਮ ਹੁਮਾ ਕੇ ਪਹੁੰਚੋ। ਬੜਾ ਇਸ ਦਰਬਾਰ ਦੇ ਉੱਤੇ ਤੁਸੀਂ ਆਓ ਸ਼ਨੀਵਾਰ ਨੂੰ ਤੇ ਆਸਥਾ ਨਾਲ ਆਓ ਤੇ ਆਪਣੀਆਂ ਮਨ ਦੀਆਂ ਮੁਰਾਦਾਂ ਪਾਓ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ, ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।